ਪਟਿਆਲਾ ਪੁਲਿਸ ਵੱਲੋਂ ਇੱਕ ਨਾ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਅਹ ਉਸ ਗਿਰੋਹ ਦੇ ਦੋ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ। ਉਹ ਆਪਸ ਵਿੱਚ ਜੀਜਾ ਸਾਲਾ ਵੀ ਲੱਗਦੇ ਹੈ। ਇੱਕ ਬੰਦਾ ਪਹਿਲੇ ਦਿੱਲੀ 'ਚ ਰਹਿੰਦਾ ਸੀਗਾ, ਉੱਥੇ ਵੀ ਕਾਰ ਮਕੈਨਿਕ ਦਾ ਹੀ ਕੰਮ ਕਰਦਾ ਸੀਗਾ।
ਪਟਿਆਲਾ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਉਹਨਾਂ ਦੇ ਵੱਲੋਂ ਇੱਕ ਗਰੋਹ ਨੂੰ ਕਾਬੂ ਕੀਤਾ ਜਾਂਦਾ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਕਾਰਾਂ ਨੇ ਉਹਨੂੰ ਚੋਰੀ ਕਰਕੇ ਸਪੇਅਰ ਪਾਰਟਾਂ ਨੂੰ ਅਲੱਗ ਕਰਕੇ ਮਾਰਕੀਟ ਦੇ ਵਿੱਚ ਕਾਰ ਵੇਚਦੇ ਸਨ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਇਸ ਸਮੇਂ ਜਿਹੜੀ ਪਟਿਆਲਾ ਚੌਕੀ ਮਾਡਲ ਟਾਊਨ ਵਿੱਚ ਮੌਜੂਦ ਆ, ਜਿੱਥੇ ਇਹ ਜਿਹੜਾ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਇਹਨਾਂ ਵੱਲ ਅ, ਜਿਹੜੀ ਇਹ ਕਾਰਾਂ ਸੀਗੀਆਂ, ਇਹ ਚੋਰੀ ਦੀਆਂ ਸਨ। ਇਸ ਨੂੰ ਜਦੋਂ ਚੋਰੀ ਕਰਦੇ ਸਨ ਤਾਂ ਇੱਕ ਘੰਟੇ ਦੇ ਅੰਦਰ ਅੰਦਰ ਹੀ ਇਸ ਦੇ ਸਾਰੇ ਸਪੇਅਰ ਪਾਰਟ ਨੂੰ ਅਲੱਗ ਕਰ ਦਿੱਤਾ ਜਾਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਸਾਰੇ ਟੂਲਸ ਨੇ ਉਹ ਵੀ ਇੱਥੇ ਮੌਜੂਦ ਨੇ, ਜਿਹਦੇ ਨਾਲ ਜਿ- ਮਦਦ ਦੇ ਨਾਲ ਇਸ ਨੂੰ ਖੋਲ੍ਹਿਆ ਜਾਂਦਾ ਸੀਗਾ ਤੇ ਨਾਲ ਹੀ ਇਸ ਨੂੰ ਅ, ਜਿਹੜਾ ਪੰਜਾਬ ਦੀਆਂ ਹੱਦਾਂ ਤੋਂ ਬਾਹਰ ਜਿਹੜੀਆਂ ਹੋਰ ਸਟੇਟਾਂ ਨੇ ਉੱਥੇ ਜਾ ਕੇ ਵੇਚਿਆ ਜਾਂਦਾ ਸੀਗਾ ਜਿਹੜੇ ਸਪੇਅਰ ਪਾਰਟ ਨੇ, ਕਿਉਂਕਿ ਜਿਹੜੇ ਸਪੇਅਰ ਪਾਰਟਾਂ ਨੂੰ ਟਰੇਸ ਕਰਨਾ ਜਿਹੜਾ ਮੁਸ਼ਕਿਲ ਹੁੰਦਾ ਹੈ, ਜਿਸ ਦੇ ਚਲਦਿਆਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਪਰ ਪੁਲਿਸ ਵੱਲੋਂ ਇਹਨਾਂ ਜਿਹੜਾ ਗਰੋਹ ਹੈ ਉਸ ਨੂੰ ਕਾਬੂ ਕੀਤਾ ਗਿਆ। ਐਸਪੀ ਸਿਟੀ ਸਰਫਰਾਜ਼ ਆਲਮ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਾਂਗੇ ਕਿ ਆਖਰ ਕਿਸ ਤਰੀਕੇ ਦੇ ਨਾਲ ਇਸ ਅ, ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਸਰ, ਕਿਵੇਂ ਟਰੇਸ ਕੀਤਾ ਜਾਂਦਾ ਇਹਨਾਂ ਨੂੰ?
ਦੇਖੋ ਜੀ, ਪਟਿਆਲਾ ਪੁਲਿਸ ਵੱਲੋਂ ਇੱਕ ਨਾ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਅਹ ਉਸ ਗਿਰੋਹ ਦੇ ਦੋ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ। ਉਹ ਆਪਸ ਵਿੱਚ ਜੀਜਾ ਸਾਲਾ ਵੀ ਲੱਗਦੇ ਹੈ ਔਰ ਮੈਂ ਬੇਸਿਕਲੀ ਪੇਸ਼ੇ ਤੋਂ ਕਾਰ ਮਕੈਨਿਕ ਸੀਗੇ। ਇ- ਇੱਕ ਬੰਦਾ ਪਹਿਲੇ ਦਿੱਲੀ 'ਚ ਰਹਿੰਦਾ ਸੀਗਾ, ਉੱਥੇ ਵੀ ਕਾਰ ਮਕੈਨਿਕ ਦਾ ਹੀ ਕੰਮ ਕਰਦਾ ਸੀਗਾ। ਇਹਨਾਂ ਵੱਲੋਂ ਇੱਕ ਕਿਰਾਏ ਦਾ ਮਕਾਨ ਅਮਲੋਹ 'ਚ ਹਾਇਰ ਕੀਤਾ ਗਿਆ ਸੀਗਾ, ਉੱਥੇ ਹੀ ਇਹ ਮਕੈਨਿਕ ਦਾ ਹੀ ਕੰਮ ਕਰਦੇ ਸੀਗੇ। ਲੇਕਿਨ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਚੋਰੀ ਵਾਲੀ ਕਾਰ ਨੂੰ ਉੱਥੇ ਲੈ ਜਾਂਦੇ ਸੀਗੇ ਔਰ ਵਿਦਇਨ ਆਵਰਸ, ਚੰਦ ਘੰਟੇ 'ਚ ਹੀ ਗੱਡੀ ਨੂੰ ਕੱਟ ਕਰਕੇ ਸਪੇਅਰ ਪਾਰਟਸ ਅੱਡ ਕਰ ਦਿੰਦੇ ਸੀਗੇ।
ਟਰੇਸ ਕਿਵੇਂ ਕੀਤਾ ਜਾਂਦਾ? ਕਿਉਂਕਿ ਜਦੋਂ ਗੱਡੀ ਖੁੱਲ ਜਾਂਦੀ ਹੈ ਤਾਂ ਸ਼ਹਿਰ ਦੇ- ਦੇਸ਼ ਤੋਂ, ਜਿਵੇਂ ਆਪਾਂ ਕਹਿੰਦੇ ਕਿ ਪੰਜਾਬ ਦੀਆਂ ਹੱਦਾਂ ਤੋਂ ਬਾਹਰ ਲਿਜਾ ਕੇ ਵੇਚਦੇ ਹੋਣਗੇ, ਟਰੇਸ ਕਿਵੇਂ ਜ- ਕੀਤਾ ਜਾਂਦਾ ਇਹਦਾ?
ਦੇਖੋ ਜੀ, ਜਦੋਂ ਮਤਲਬ ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਇੱਕ ਅਹ, ਸ਼ਹਿਰ 'ਚ ਵਰਨਾ ਕਾਰ ਮਿਸਿੰਗ ਸੀਗੀ, ਜਿਹਦੇ ਤਹਿਤ ਥਾਣਾ ਸਿਵਲ ਲਾਈਨ 'ਚ ਇੱਕ ਸੌ ਇਕੱਤੀ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਔਰ ਸਿਵਲ ਲਾਈਨ ਦੀ ਪੁਲਿਸ ਵੱਲੋਂ ਬਹੁਤ ਹੀ ਵਧੀਆ ਕੰਮ ਕੀਤਾ ਗਿਆ। ਦੋ ਟੀਮ, ਤਿੰਨ ਟੀਮਾਂ ਬਣਾ ਕੇ ਬਹੁਤ ਟੈਕਨੀਕਲ ਤਰੀਕੇ ਨਾਲ ਇਹਨਾਂ ਦੇ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਔਰ ਜਦੋਂ ਇੱਕ ਕੋਆਰਡੀਨੇਟਡ ਰੇਡ ਕੀਤਾ ਗਿਆ ਤਾਂ ਉੱਥੇ ਦੋ ਬੰਦੇ ਅਰੈਸਟ ਹੋਏ। ਮੌਕੇ ਤੇ ਜਿਹੜੀ ਚੋਰੀ ਵਾਲੀ ਵਰਨਾ ਗੱਡੀ ਸੀਗੀ, ਉਹ ਬਰਾਮਦ ਹੋਈ, ਨਾਲ ਦੇ ਨਾਲ ਦੋ ਗੱਡੀ ਹੋਰ ਬਰਾਮਦ ਹੋਏ। ਐਂਡ ਅਪਾਰਟ ਫਰਮ that, ਜਦੋਂ ਉਹਨਾਂ ਦੇ ਮਕਾਨ ਦੀ ਚੈਕਿੰਗ ਕੀਤੀ ਗਈ ਤਾਂ ਦਸ ਤੋਂ ਬਾਰਾਂ ਗੱਡੀ ਉਹਦੇ ਸਪੇਅਰ ਪਾਰਟਸ ਵੀ ਉੱਥੇ ਬਰਾਮਦ ਹੋਏ।
ਪਹਿਲਾਂ ਵੀ ਕਿਸੇ ਇਸ ਤਰ੍ਹਾਂ ਦੀ ਜਿਹੜੀਆਂ ਵਾਰਦਾਤਾਂ ਦੇ ਵਿਚਕਾਰ ਇਨਵੋਲਵ ਸੀਗੇ ਜੀ ਪਹਿਲਾਂ ਵੀ ਜੀ ਕਾਰ ਅ, ਅ,
ਹਾਂ ਜੀ, ਅਸੀਂ ਵੈਰੀਫਾਈ ਵੀ ਕਰ ਰਹੇ ਹਾਂ ਔਰ ਇੱਕ ਬੰਦੇ ਦੇ ਖਿਲਾਫ ਪੁਰਾਣਾ ਚੋਰੀ ਦਾ ਮੁਕੱਦਮਾ ਵੀ ਦਰਜ ਹੈ।
ਔਰ ਅਸੀਂ ਇਹ ਵੀ ਵੈਰੀਫਾਈ ਕਰੇ ਕਿ ਸਪੇਅਰ ਪਾਰਟਸ ਕਿੱਥੇ ਸੇਲ ਕਰਦੇ ਸੀਗੇ, ਵਿਦਰ ਕੋਈ ਕਬਾੜੀ ਵਾਲਾ ਇਨਵੋਲਵ ਹੈ, ਬੇਟਾ ਪਟਿਆ ਪਟਿਆਲੇ 'ਚ ਕੋਈ ਕਬਾੜੀ ਵਾਲਾ ਇਨਵੋਲਵ ਹੈ ਜਾਂ ਫਿਰ ਪਟਿਆਲੇ ਤੋਂ ਬਾਹਰ ਵੀ ਕੋਈ ਇਨਵੋਲਵ ਹੈ ਕਿ ਨਹੀਂ।
ਇਸ ਸਮੇਂ ਪਟਿਆਲਾ ਦੇ ਅਨਾਜ ਮੰਡੀ ਦੇ ਜਿਹੜਾ ਅ, ਪਟਿਆਲਾ ਦੀ ਜਿਹੜੀ ਮਾਡਲ ਟਾਊਨ ਅ, ਥਾਣਾ ਉੱਥੇ ਮੌਜੂਦ ਹੈ, ਜਿੱਥੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਅੰਜਾਮ ਦੇਣ ਵਾਲੇ ਜਿਹੜੇ ਦੋ ਵਿਅਕਤੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਸਪੇਅਰ ਪਾਰਟ ਸੀਗੇ ਉਹਨਾਂ ਨੂੰ ਅਲੱਗ ਕਰ ਦਿੱਤਾ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਮਾਰਕੀਟ ਦੇ ਵਿਚਕਾਰ ਵੇਚਿਆ ਜਾਂਦਾ ਸੀ, ਕਿਉਂਕਿ ਜਦੋਂ ਵੀ ਕੋਈ ਵੀ ਗੱਡੀ ਚੋਰੀ ਕੀਤੀ ਜਾਂਦੀ ਸੀ ਤਾਂ ਉਦੋਂ ਘੰਟੇ ਦੇ ਵਿੱਚ ਹੀ ਉਹਦੇ ਸਪੇਅਰ ਪਾਰਟ ਅਲੱਗ ਕਰ ਦਿੱਤੇ ਜਾਂਦੇ ਸੀ, ਜਿਸ ਤੋਂ ਬਾਅਦ ਉਸ ਨੂੰ ਟਰੇਸ ਕਰਨਾ ਜਿਹੜਾ ਮੁਸ਼ਕਿਲ ਹੋ ਜਾਂਦਾ ਹੈ, ਕੋਈ ਵੀ ਉਸ ਨੂੰ ਟਰੇਸ ਨਹੀਂ ਕਰ ਪਾਉਂਦਾ, ਜਿਸ ਦੇ ਚਲਦੇ ਆ ਜਿਹੜੇ ਇਹ ਅ, ਜਿਹੜੇ ਸ਼ਾਤਰ ਚੋਰ ਸਨ, ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀਗਾ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ ਦਾ unmute.
ਮਾਨਯੋਗ ਡੀਜੀਪੀ Punjab, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਦੀ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰ ਬੰਦੇ ਦੇ ਖਿਲਾਫ ਚਲਾਈ ਗਈ ਮੁਹਿੰਮ ਤੇ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ D S P city one Mandeep Kaur, S H O civil line Amitveer Chahal, ਚੌਕੀ ਇੰਚਾਰਜ ਮਾਡਲ ਟਾਊਨ ਰਣਜੀਤ ਤੇ ਏਐਸਆਈ ਪਵਨ ਕੁਮਾਰ ਦੀ ਟੀਮ ਵੱਲੋਂ ਦੋ ਬੰਦੇ ਨੂੰ ਕਾਬੂ ਕੀਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਲ ਦੇ ਦਿਨਾਂ ਵਿੱਚ ਪਟਿਆਲਾ ਸ਼ਹਿਰ 'ਚ ਚੋਰੀ ਦੀ ਵਾਰਦਾਤ ਕਾਫੀ ਜ਼ਿਆਦਾ ਹੋ ਰਹੀ ਸੀਗੀ, ਜਿਹਦੇ ਵਿੱਚ ਫੋਰ ਵੀਲਰਸ ਦੀ ਚੋਰੀ ਹੋ ਰਹੀ ਸੀਗੀ। ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਇੱਕ ਵਰਨਾ ਕਾਰ ਮਿਸਿੰਗ ਦੀ ਕੰਪਲੇਂਟ ਸਾਡੇ ਕੋਲ ਆਈ ਸੀ ਜਸਵੰਤ ਸਿੰਘ ਵੱਲੋਂ। ਉਹਦੇ ਤਹਿਤ ਥਾਣਾ ਸਿਵਲ ਲਾਈਨ 'ਚ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਦਰਜ ਕੀਤਾ ਗਿਆ। ਉਸ ਤੋਂ ਬਾਅਦ ਬੜੇ ਤਰੀਕੇ ਟੈਕਨੀਕਲ ਤਰੀਕੇ ਨਾਲ ਦੋ ਤਿੰਨ ਟੀਮਾਂ ਬਣਾ ਕੇ ਇਹਨਾਂ ਦੇ ਖਿਲਾਫ ਇੱਕ ਪ੍ਰੋਪਰ ਤਰੀਕੇ ਨਾਲ ਪ੍ਰੋਪਰ ਰੂਟ ਮੈਪ ਬਣਾ ਕੇ ਔਰ ਜੋ ਵੀ ਟੈਕਨੀਕਲ ਸਹਾਇਤਾ ਹੁੰਦੀ ਹੈ, ਉਹਦੇ ਤਹਿਤ ਅੱਗੇ ਪ੍ਰੋਪਰ ਮਤਲਬ ਅ, ਦੂਜੇ ਜ਼ਿਲ੍ਹੇ ਦੇ ਵੀ ਟੀਮ ਟੀਮਾਂ ਨਾਲ ਤਾਲਮੇਲ ਕਰਕੇ ਦੋ ਬੰਦੇ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦਾ ਨਾਮ ਸਰਬਜੀਤ ਤੇ ਗੁਰਜੀਤ ਸਿੰਘ ਹੈ। ਜਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਚੋਰੀ ਦੀ ਗੱਡੀ ਵਰਨਾ ਗੱਡੀ ਵੀ ਰਿਕਵਰ ਹੋ ਗਈ, ਉਸ ਦੇ ਨਾਲ ਨਾਲ ਇੱਕ ਸੈਂਟਰੋ ਗੱਡੀ ਤੇ ਇੱਕ ਵਰਨਾ ਗੱਡੀ ਹੋਰ ਵੀ ਰਿਕਵਰ ਹੋਈ। ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਅਰਾਊਂਡ ਦਸ ਬਾਰਾਂ ਗੱਡੀਆਂ ਦੇ ਸਪੇਅਰ ਪਾਰਟਸ ਸਾਨੂੰ ਮਿਲੇ। तो बाद 'ਚ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਕਲੀਅਰ ਹੁਆ ਕਿ ਇੱਕ ਚੋਰੀ ਦੀ ਗੱਡੀ ਲੈ ਜਾਕਰ ਅਮਲੋਹ ਇੱਕ ਰੈਂਟਡ ਘਰ 'ਚ ਲੈ ਜਾਂਦੇ ਸੀਗੇ ਔਰ ਗੱਡੀ ਨੂੰ ਕੱਟ ਕਰਕੇ ਸਪੇਅਰ ਪਾਰਟਸ ਆਲੇ ਦੁਆਲੇ ਦੇ ਸਟੇਟ 'ਚ ਜਾ ਕੇ ਸੇਲ ਕਰਦੇ ਸੀਗੇ। ਤਾਂ ਤੁਸੀਂ ਦੇਖੋਗੇ ਇਹਨਾਂ ਦਾ ਬੈਕਗ੍ਰਾਉਂਡ, ਜਿਹੜਾ ਗੁਰਜੀਤ ਸਿੰਘ ਦਿੱਲੀ ਦਾ ਰਹਿਣੇ ਵਾਲਾ ਹੈ, ਇਹਦੇ ਖਿਲਾਫ ਚੋਰੀ ਦੇ ਪੁਰਾਣੇ ਮੁਕੱਦਮੇ ਵੀ ਦਰਜ ਹੈ ਔਰ ਇੱਕ ਮਕੈਨਿਕ ਹੈ ਔਰ ਇਹ ਦੋਨੋਂ ਐਕਿਊਜ਼ਡ ਆਪਸ 'ਚ ਜੀਜਾ ਸਾਲੇ ਹਨ। ਤੋ ਇੱਕ ਗੈਂਗ ਵਾਂਗ ਬੜੇ ਸਾਥੀ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਔਰ ਨਾਲ ਦੇ ਨਾਲ ਵਿਦਿਨ ਆਵਰਸ ਇਹ ਗੱਡੀ ਨੂੰ ਕੱਟ ਕਰ ਦਿੰਦੇ ਸੀਗੇ ਅਤੇ ਸਪੇਅਰ ਪਾਰਟਸ ਨੂੰ ਅੱਗੇ ਸੇਲ ਕਰਦੇ ਸੀ।
ਸਰ, ਇਹ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਹਾਂ ਜੀ, ਗੁਰਜੀਤ ਦੇ ਖਿਲਾਫ ਦੋ ਹਜ਼ਾਰ ਇੱਕੀ ਦਾ ਚੋਰੀ ਦਾ ਇੱਕ ਮਾਮਲਾ ਦਰਜ ਹੈ ਔਰ ਇਹ ਦਿੱਲੀ ਦਾ ਰਹਿਣੇ ਵਾਲਾ ਹੈ ਔਰ ਹਾਲ ਦੀ ਘੜੀ 'ਚ ਇਹ ਰਾਜਪੁਰਾ 'ਚ ਰਹਿੰਦਾ ਸੀਗਾ ਔਰ ਇਹ ਪੇਸ਼ੇ ਤੋਂ ਮਕੈਨਿਕ ਹੈ।
ਸਰ, ਗੱਡੀਆਂ ਟੋਟਲ
ਪੰਜਾਬ ਤੋਂ ਬਾਹਰ ਕਿਹਨੂੰ ਕਿਹਨੂੰ ਸੇਲ ਕਰਦੇ?
ਤਿੰਨ ਪ੍ਰੋਪਰ ਗੱਡੀਆਂ ਬਰਾਮਦ ਹੋਈ, ਦੋ ਵਰਨਾ ਤੇ ਇੱਕ ਸੈਂਟਰੋ ਗੱਡੀ। ਇਸ ਤੋਂ ਇਲਾਵਾ ਅਰਾਊਂਡ ਦਸ ਤੋਂ ਬਾਰਾਂ ਗੱਡੀ ਉਹਦੇ ਸਪੇਅਰ ਪਾਰਟਸ ਬਰਾਮਦ ਹੋਏ, ਜਿਵੇਂ ਕਿ ਟਾਇਰ, ਇੰਜਨ ਦੇ ਪਾਰਟਸ, ਉਹ ਸਾਰੇ।
ਇਸ ਤੋਂ ਇਲਾਵਾ ਜਿਹੜਾ ਪਾਰਟਸ ਤੇ ਵੇਚ ਵੇਚ ਚੁੱਕੇ ਜੀ, ਉਹਨਾਂ ਨਾਲ ਵੀ ਪੁੱਛਗਿੱਛ ਹੋਏਗੀ ਕਿ ਕਿਹਨਾਂ?
ਆਬਵੀਅਸਲੀ ਬਾਤ ਹੈ, ਇਹਦੇ ਵਿੱਚ ਨਾ ਦੇਖੋ ਜੀ, ਮਤਲਬ ਮੋਸਟ ਪ੍ਰੋਬੇਬਲੀ ਕਬਾੜੀ ਵਾਲੇ ਦਾ ਵੀ ਸ਼ਮੂਲੀਅਤ ਹੋ ਸਕਦਾ ਹੈ, ਤਾਂ ਉਸ ਤੋਂ ਇਲਾਵਾ ਜਿਹੜੇ ਸਪੇਅਰ ਪਾਰਟਸ 'ਚ ਡੀਲ ਕਰਦੇ, ਉਹਨਾਂ ਦੀ ਵੀ ਸ਼ਮੂਲੀਅਤ ਹੋ ਸਕਦੀ ਹੈ।
ਇਹ ਡਾਇਰੈਕਟ ਸੇਲ ਕਰਦੇ ਸੀ ਜਾਂ ਕਿਵੇਂ ਸੇਲ ਕਰਦੇ ਸੀ ਜਾ ਕੇ?
ਅਸੀਂ ਪੁੱਛਗਿੱਛ ਕਰ ਰਹੇ ਹਾਂ। ਅਹ ਇਹਦੇ ਵਿੱਚ ਪ੍ਰੋਪਰ ਲਿੰਕੇਜ ਨਿਕਲਣਾ ਹੈ, ਫਾਰਵਰਡ ਲਿੰਕੇਜ ਵੀ ਨਿਕਲਣਾ ਹੈ, ਬੈਕਵਰਡ ਲਿੰਕੇਜ ਵੀ ਨਿਕਲਣਾ ਹੈ, ਪਰ ਮੌਕੇ ਤੇ ਹੀ ਦਸ ਤੋਂ ਬਾਰਾਂ ਗੱਡੀ ਉਹਦੇ ਸਪੇਅਰ ਪਾਰਟਸ ਬਰਾਮਦ ਕੀਤੇ ਗਏ ਹਨ।
ਜਿਹੜਾ ਮਕੈਨਿਕ ਦਾ ਕੰਮ ਕਰਦਾ ਸੀ ਦੱਸਿਆ, ਇਹ ਮਕੈਨਿਕ ਦਾ ਕੰਮ ਕਿੱਥੇ ਪਟਿਆਲੇ ਕਰਦਾ ਸੀ ਜਾਂ ਕਿਤੇ ਹੋਰ ਕਰਦਾ ਸੀ ਪਹਿਲਾਂ?
ਪਹਿਲੇ ਦਿੱਲੀ 'ਚ ਕਰਦਾ ਸੀਗਾ, ਬਾਅਦ 'ਚ ਸ਼ਿਫਟ ਜਿਹੜਾ ਦੂਜਾ ਅਕਿਊਜ਼ਡ ਹੈ ਸਰਬਜੀਤ, ਉਹਦਾ ਜੀਜਾ ਲੱਗਦਾ ਹੈ।
ਪਟਿਆਲਾ ਨਾਲ ਕਿਵੇਂ ਲਿੰਕ ਬਣਿਆ ਇਹਨਾਂ ਦਾ? ਪਟਿਆਲੇ ਕਿਵੇਂ ਐਕਟਿਵ?
ਇਸ ਕਰਕੇ ਬਾਅਦ 'ਚ ਇਹ ਪਟਿਆਲੇ ਸ਼ਿਫਟ ਕਰ ਗਿਆ।
ਉਹ ਪਟਿਆਲੇ ਦਾ।
ਪਟਿਆਲੇ ਦੀ ਕਬਾੜੀ ਮਾਰਕੀਟ 'ਚ ਵੀ ਕੋਈ ਇਹਨਾਂ ਦੇ ਵਿੱਚ ਹੀ ਪਾਰਟ?
ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ। ਉਹਨਾਂ ਦਾ ਜਿਹੜਾ ਸੀਡੀਆਰ ਵਗੈਰਾ, ਉਹ ਵੀ ਅਸੀਂ ਲੈ ਰਹੇ ਹਾਂ, ਉਹਦੇ ਵਿੱਚ ਵੀ ਲਿੰਕੇजेस ਨਿਕਲਨੇ ਹੈ।
ਸਰ, ਰਹਿਣ ਵਾਲੇ ਕਿੱਥੇ
ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ, ਕਿੰਨੀ ਕੁ ਉਮਰ ਹੈ ਜੀ?
ਇਹ ਦੇਖੋ, ਅਸੀਂ ਪੁੱਛਗਿੱਛ ਕਰ ਰਹੇ, ਕੁਝ ਮਹੀਨੋਂ ਤੋਂ ਇਹ ਕੰਮ ਕਰ ਰਹੇ ਸੀਗੇ, because ਦਸ ਤੋਂ ਬਾਰਾਂ ਗੱਡੀ ਰਿਕਵਰ ਹੋ ਚੁੱਕੀ, ਉਹਨਾਂ ਦੇ ਸਪੇਅਰ ਪਾਰਟਸ ਰਿਕਵਰ ਹੋ ਗਏ ਹੈ, ਹੋਰ ਵੀ ਰਿਕਵਰੀ ਦੀ ਉਮੀਦ ਹੈ।
ਇਹ ਚੋਰੀਆਂ ਕਿਹੜੇ ਕਿਹੜੇ ਇਲਾਕੇ 'ਚ ਹੋਈਆਂ ਨੇ?
ਪਟਿਆਲੇ 'ਚ ਦੇਖੋ, ਜਿਹੜੀ ਤਿੰਨ ਗੱਡੀ ਚੋਰੀ ਸ਼ਹਿਰ ਦੇ ਵਿਚਕਾਰ ਹੀ ਚੋਰੀ ਹੋਈ ਸੀਗੀ। ਜਿੱਥੇ ਵੀ ਅਬੈਂਡਨ ਪਾਰਕਿੰਗ ਵਗੈਰਾ ਹੁੰਦੀ ਸੀ, ਉੱਥੋਂ ਹੀ ਚੋਰੀ ਕਰਕੇ ਜਾ ਕੇ ਕੱਟ ਕਰਕੇ ਸੇਲ ਕਰਦੇ ਸੀ।
ਜਿਹੜੇ ਪੁਰਾਣੇ ਕੇਸ ਨੇ, ਉਹਦੇ 'ਚ ਵਾਂਟਡ ਸੀ ਜਾਂ ਜ਼ਮਾਨਤ ਤੇ ਸੀ, ਕੀ ਸਟੇਟਸ ਹੈ ਉਹਦਾ ਜੀ?
ਉਹਦੇ ਵਿੱਚ ਜ਼ਮਾਨਤ ਤੇ ਸੀਗੇ।
ਸਰ, ਇਹ ਰਹਿਣ ਵਾਲੇ ਕਿੱਥੇ ਦੇ?
ਇਹ ਪਟਿਆਲਾ ਦੇ ਰਹਿਣ ਵਾਲੇ, ਰਾਜਪੁਰਾ ਦੇ।